ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭੰਗਾਣੀ ਦੇ ਯੁੱਧ ਤੋਂ ਬਾਅਦ ਪਾਉਂਟਾ ਸਾਹਿਬ ਤੋਂ ਵਾਪਸ ਸ੍ਰੀ ਅਨੰਦਪੁਰ ਸਾਹਿਬ ਆਏ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਉਂਟਾ ਸਾਹਿਬ ਜ਼ਿਆਦਾ ਚਿਰ ਨਹੀਂ ਠਹਿਰੇ। ਗੁਰੂ ਕੀਆਂ ਸਾਖੀਆਂ ਅਨੁਸਾਰ ਭੰਗਾਣੀ ਦੇ ਯੁੱਧ ਤੋਂ ਬਾਅਦ ਇੱਕ ਮਹੀਨਾ 10 ਦਿਨ ਹੀ ਉੱਥੇ ਠਹਿਰੇ। ਰਸਤੇ ਵਿੱਚੋਂ ਕਪਾਲ ਮੋਚਨ ਠਹਿਰੇ, ਜੋ ਜਗਾਧਰੀ ਤੋਂ 20 ਕਿਲੋਮੀਟਰ ਹੈ। ਕੱਤਕ ਦੀ ਪੂਰਨਮਾਸੀ 28 ਅਕਤੂਬਰ 1688 ਈਸਵੀ ਨੂੰ ਉਹ ਕਪਾਲ ਮੋਚਨ ਸਨ। ਕਪਾਲ ਮੋਚਨ ਤੋਂ ਸੰਡੋਰੇ ਗਏ। ਉੱਥੇ ਪੀਰ ਬੁੱਧੂ ਸ਼ਾਹ ਦੀ ਪਤਨੀ ਨਸੀਰਾਂ ਕੋਲ ਉਸਦੇ ਦੋ ਪੁੱਤਰਾਂ ਦੀ ਸ਼ਹੀਦੀ ਤੇ ਅਫਸੋਸ ਕੀਤਾ। ਸੰਡੋਰੇ ਤੋਂ ਪਿੱਛੋਂ ਲਾਹੜਪੁਰ, ਜੋ ਸੰਡੋਰੇ ਤੋਂ 15 ਕਿਲੋਮੀਟਰ ਦੂਰੀ ਤੇ ਹੈ, ਗੁਰੂ ਸਾਹਿਬ ਇੱਥੋਂ 2 ਹਫ਼ਤੇ ਠਹਿਰੇ। ਪੀਰ ਬੁੱਧੂ ਸ਼ਾਹ ਵੀ ਕਈ ਵਾਰੀ ਗੁਰੂ ਜੀ ਨੂੰ ਇੱਥੇ ਆ ਕੇ ਮਿਲੇ। ਲਾਹੜਪੁਰ ਤੋਂ ਦਾਵਰਾ ਰਾਮਗੜ੍ਹ ਸਟੇਟ ਵਿੱਚ ਗੁਰੂ ਸਾਹਿਬ ਕੁਝ ਦਿਨ ਰਹੇ। ਇੱਥੋਂ ਦੇ ਰਾਜੇ ਨੇ ਬਹੁਤ ਸੇਵਾ ਕੀਤੀ। ਫਿਰ ਗੁਰੂ ਸਾਹਿਬ ਦਾਵਰਾ ਤੋਂ ਰਾਏਪੁਰ ਰਾਣੀ ਚਲੇ ਗਏ। ਰਾਏਪੁਰ ਦੀ ਰਾਣੀ ਆਪਣੇ ਛੋਟੇ ਪੁੱਤਰ ਦੀ ਥਾਂ ਤੇ ਰਾਜ ਕਰ ਰਹੀ ਸੀ। ਉਹ ਗੁਰੂ ਸਾਹਿਬ ਦੀ ਬਹੁਤ ਹੀ ਸ਼ਰਧਾਲੂ ਸੀ। ਦਾਵਰਾ ਜਾ ਕੇ ਉਸਨੇ ਗੁਰੂ ਸਾਹਿਬ ਨੂੰ ਰਾਏਪੁਰ ਆਉਣ ਦੀ ਦਾਵਤ ਦਿੱਤੀ ਸੀ। ਗੁਰੂ ਸਾਹਿਬ ਕੁਝ ਚਿਰ ਰਾਏਪੁਰ ਰਾਣੀ ਕੋਲ ਰਹਿ ਕੇ ਉੱਥੋਂ ਚੱਲ ਪਏ। ਰਾਣੀ ਨੇ ਗੁਰੂ ਸਾਹਿਬ ਦੀ ਯਾਦ ਵਿੱਚ ਦੋ ਗੁਰਦੁਆਰਾ ਸਾਹਿਬਾਨ ਬਣਾਏ। ਇੱਥੋਂ ਗੁਰੂ ਸਾਹਿਬ ਮਨੀ ਮਾਜਰਾ ਆ ਗਏ। ਭਾਈ ਸੰਤੋਖ ਜੀ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਦੇ ਹਨ, ਗੁਰੂ ਕੀਆਂ ਸਾਖੀਆਂ ਅਨੁਸਾਰ ਗੁਰੂ ਸਾਹਿਬ ਰੋਪੜ ਕੋਲ ਕੋਟਲਾ ਨਿਹੰਗ ਖਾਨ ਚਲੇ ਗਏ। ਇਸ ਉਪਰੰਤ ਉਹ ਕੋਟਲਾ ਨਿਹੰਗ ਖਾਨ ਤੋਂ ਕੀਰਤਪੁਰ ਸਾਹਿਬ ਪਹੁੰਚ ਗਏ, ਜਿੱਥੇ ਉਹਨਾਂ ਦਾ ਸਵਾਗਤ ਸੂਰਜ ਮੱਲ ਦੇ ਲੜਕੇ ਦੀਪ ਚੰਦ ਨੇ ਕੀਤਾ। ਫਿਰ ਗੁਰੂ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਚਲੇ ਗਏ। ਪਾਉਂਟਾ ਸਾਹਿਬ ਤੋਂ ਵਾਪਸ ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਰਚ 1689 ਈਸਵੀ ਵਿੱਚ ਆਨੰਦਗੜ੍ਹ ਦਾ ਕਿਲ੍ਹਾ ਬਣਾਇਆ।
ਇਸ ਤੋਂ ਇਲਾਵਾ ਗੁਰੂ ਸਾਹਿਬ ਨੇ ਚਾਰ ਹੋਰ ਕਿਲ੍ਹੇ ਬਣਵਾਏ, ਜਿਨ੍ਹਾਂ ਦੇ ਨਾਂ ਹਨ ਲੋਹਗੜ੍ਹ, ਫਤਿਹਗੜ੍ਹ, ਤਾਰਾਗੜ੍ਹ ਤੇ ਅਗਮਗੜ੍ਹ ਤੇ ਹੋਲਗੜ੍ਹ। ਇਸ ਨੂੰ ਹੋਲਗੜ੍ਹ ਇਸ ਕਰਕੇ ਕਹਿੰਦੇ ਸਨ ਕਿਉਂਕਿ ਇਸ ਦੇ ਨਾਲ ਦੇ ਪਿੰਡ ਦਾ ਨਾਂ ਅਗਮਗੜ੍ਹ ਸੀ, ਫਿਰ ਹੋਲਗੜ੍ਹ ਕਿਹਾ ਜਾਣ ਲੱਗਾ। ਸ੍ਰੀ ਗੁਰੂ ਸਾਹਿਬ ਜੀ ਨੇ ਆਪਣੇ ਰਹਿਣ ਦੀ ਥਾਂ ਆਨੰਦਗੜ੍ਹ ਵਿੱਚ ਬਣਵਾਈ। ਉਹਨਾਂ ਨੇ ਇਹ ਸੋਚ ਕੇ ਕਿ ਕਿਸੇ ਵੇਲੇ ਵੀ ਕਹਿਲੂਰ ਦੇ ਰਾਜੇ ਭੀਮ ਚੰਦ ਨਾਲ ਵਿਰੋਧ ਹੋ ਸਕਦਾ ਹੈ। ਭਾਵੇਂ ਭੰਗਾਣੀ ਦੀ ਜੰਗ ਤੋਂ ਬਾਅਦ ਰਾਜੇ ਨੂੰ ਸਮਝ ਆ ਗਈ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਇੱਕ ਵੱਡੀ ਤਾਕਤ ਹਨ, ਉਹਨਾਂ ਨੂੰ ਛਿਟਾਉਣਾ ਉਸ ਦੀ ਗਲਤੀ ਹੋਵੇਗੀ। ਭੀਮ ਚੰਦ ਨੇ ਆਪਣਾ ਵਤੀਰਾ ਬਦਲ ਲਿਆ। ਭੀਮ ਚੰਦ ਨੇ ਆਪਣਾ ਵਜ਼ੀਰ ਗੁਰੂ ਸਾਹਿਬ ਕੋਲ ਭੇਜਿਆ। ਰਾਏਪੁਰ ਦੀ ਰਾਣੀ ਨੇ ਭੀਮ ਚੰਦ ਅਤੇ ਗੁਰੂ ਸਾਹਿਬ ਦੀ ਸੁਲ੍ਹਾ ਕਰਵਾ ਦਿੱਤੀ। ਇਸ ਤੋਂ ਇਲਾਵਾ ਗੁਰੂ ਸਾਹਿਬ ਨੇ ਸ੍ਰੀ ਅਨੰਦਪੁਰ ਸਾਹਿਬ ਆ ਕੇ ਸਭ ਪਾਸੇ ਸਿੱਖਾਂ ਨੂੰ ਹੁਕਮਨਾਮੇ ਭੇਜ ਦਿੱਤੇ ਕਿ ਸਾਰੇ ਸ੍ਰੀ ਅਨੰਦਪੁਰ ਸਾਹਿਬ ਆਓ। ਉਹਨਾਂ ਨੇ ਆਪਣੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਣ ਬਾਰੇ ਸਭ ਸਿੱਖਾਂ ਨੂੰ ਦੱਸ ਦਿੱਤਾ ਸੀ ਤੇ ਸ੍ਰੀ ਅਨੰਦਪੁਰ ਸਾਹਿਬ ਪਹਿਲਾਂ ਵਾਂਗੂ ਚਹਿਲ-ਪਹਿਲ ਹੋ ਗਈ। ਸ੍ਰੀ ਅਨੰਦਪੁਰ ਸਾਹਿਬ ਆਉਣ ਤੋਂ 2 ਸਾਲ ਬਾਅਦ ਨਦੌਣ ਦੀ ਲੜਾਈ ਆਰੰਭ ਹੋਈ। ਗੁਲੇਰ, ਡਡਵਾਲ, ਜਸਵਾਲ ਤੇ ਜਸਰੋਟਾ ਦੇ ਰਾਜਿਆਂ ਨੇ ਸਾਲਾਨਾ ਨਜ਼ਰਾਨਾ ਦੇਣਾ ਬੰਦ ਕਰ ਦਿੱਤਾ ਤਾਂ ਔਰੰਗਜ਼ੇਬ ਨੇ ਕਾਂਗੜਾ ਤੇ ਜੰਮੂ ਦੇ ਫੌਜਦਾਰਾਂ ਨੂੰ ਇਹ ਨਜ਼ਰਾਨਾ ਇਕੱਠਾ ਕਰਨ 'ਤੇ ਲਾ ਦਿੱਤਾ। ਇਹ ਆਦੇਸ਼ ਦਿੱਤਾ ਕਿ ਉਹ ਲਾਹੌਰ ਦੇ ਸੂਬੇਦਾਰ ਦੀ ਮਦਦ ਲੈ ਕੇ ਮਾਲੀਆ ਇਕੱਠਾ ਕਰਨ। ਇੱਕ ਭਾਰੀ ਫੌਜ ਦੇ ਕੇ ਮੀਆਂ ਖਾਨ ਅਤੇ ਅਲਫ ਖਾਨ ਨੂੰ ਪਹਾੜੀ ਰਾਜਿਆਂ ਨਾਲ ਲੜਨ ਲਈ ਭੇਜ ਦਿੱਤਾ। ਮੀਆਂ ਖਾਨ ਨੂੰ ਜੰਮੂ ਵਾਲੇ ਪਾਸੇ ਭੇਜਿਆ ਤੇ ਅਲਫ ਖਾਨ ਨੂੰ ਕਾਂਗੜੇ ਵਾਲੇ ਪਾਸੇ। ਪਰ ਅਲਫ ਖਾਨ ਫੌਜ ਲੈ ਕੇ ਨਦੌਣ ਚਲਾ ਆਇਆ। ਨਦੌਣ ਕਾਂਗੜੇ ਤੋਂ 30 ਕਿਲੋਮੀਟਰ ਦੱਖਣ ਵਾਲੇ ਪਾਸੇ ਹੈ। ਉਸ ਨੂੰ ਰੋਕਣ ਵਾਸਤੇ ਭੀਮ ਚੰਦ ਇੱਕ ਉੱਚੀ ਥਾਂ 'ਤੇ ਫੌਜ ਲੈ ਗਿਆ। ਭੀਮ ਚੰਦ ਨੇ ਕੋਸ਼ਿਸ਼ ਕੀਤੀ ਕਿ ਸਾਰੇ ਪਹਾੜੀ ਰਾਜੇ ਉਸ ਦੀ ਸਹਾਇਤਾ 'ਤੇ ਆਉਣ, ਪਰ ਇਸ ਤਰ੍ਹਾਂ ਨਾ ਹੋਇਆ। ਕਾਂਗੜੇ ਦਾ ਦਿਆਲ ਬਿੱਜੜ ਵਾਲੀਆ ਤੁਰਕ ਜਰਨੈਲ ਅਲਫ ਖਾਨ ਨਾਲ ਮਿਲ ਗਿਆ।
ਜਸਵਾਲ ਦਾ ਰਾਜਾ ਰਾਮ ਸਿੰਘ ਭੀਮ ਚੰਦ ਦੀ ਮਦਦ ਲਈ ਆਇਆ। ਹੋਰ ਕੋਈ ਪਹਾੜੀ ਰਾਜਾ ਨਾ ਪਹੁੰਚਿਆ। ਭੀਮ ਚੰਦ ਨੇ ਗੁਰੂ ਸਾਹਿਬ ਨੂੰ ਮਦਦ ਵਾਸਤੇ ਵਿਸ਼ੇਸ਼ ਬੇਨਤੀ ਕੀਤੀ। ਗੁਰੂ ਸਾਹਿਬ ਆਪਣੀਆਂ ਫੌਜਾਂ ਨਾਲ ਨਦੌਣ ਪਹੁੰਚ ਗਏ। ਨਦੌਣ ਦੀ ਲੜਾਈ ਦਾ ਹਾਲ ਬਚਿੱਤਰ ਨਾਟਕ ਵਿੱਚ ਇਸ ਤਰ੍ਹਾਂ ਲਿਖਦੇ ਹਨ। ਫਿਰ ਬੰਦੂਕ ਛੱਡ ਕੇ ਮੈਂ ਬਾਣ ਹੱਥ ਵਿੱਚ ਲੈ ਲਏ। ਚਾਰ ਬਾਣ ਲੈ ਕੇ ਸੱਜੇ ਹੱਥ ਨਾਲ ਛੱਡੇ, ਤਿੰਨ ਬਾਣ ਖੱਬੇ ਹੱਥ ਨਾਲ ਚਲਾਏ। ਉਹ ਤੀਰ ਕਿਸੇ ਨੂੰ ਲੱਗੇ ਜਾਂ ਨਾ ਲੱਗੇ, ਇਸ ਬਾਰੇ ਕੁਝ ਪਤਾ ਨਹੀਂ ਚੱਲਿਆ। ਤੀਰਾਂ ਅਤੇ ਬਰਛਿਆਂ ਨਾਲ ਪਰੋਤੇ ਹੋਏ ਸੂਰਮੇ ਧਰਤੀ 'ਤੇ ਡਿੱਗੇ ਪਏ ਸਨ। ਉਹਨਾਂ ਦੇ ਬਸਤਰ ਲਹੂ ਨਾਲ ਰੰਗੇ ਹੋਏ ਸਨ, ਮਾਨੋ ਹੋਲੀ ਫਾਗ ਖੇਡ ਕੇ ਹਟੇ ਹੋਣ। ਬੈਰੀ ਨੂੰ ਜਿੱਤ ਕੇ ਉਹ ਡੇਰੇ ਦੇ ਵਿੱਚ ਆ ਗਏ। ਨਦੀ ਦੇ ਪਾਰ ਪੁੱਜ ਕੇ ਰਾਤ ਨੂੰ ਆਰਾਮ ਕਰਨ ਲੱਗੇ। ਹਨੇਰੀ ਰਾਤ ਦਾ ਅੱਧਾ ਕੁ ਪਹਿਰ ਬੀਤਿਆ ਤਾਂ ਉਹ ਲੱਕੜ ਦੀ ਬਣੀ ਬਾੜ, ਅਸਥਾਈ ਕੋਟ ਛੱਡ ਗਏ ਅਤੇ ਧੋਸਾ ਵਜਾਉਣ ਦੀ ਜ਼ਿੰਮੇਵਾਰੀ ਨਗਾਰਚੀ ਨੂੰ ਸੌਂਪ ਗਏ। ਸਾਰੀ ਰਾਤ ਬੀਤ ਗਈ, ਸੂਰਜ ਚੜ੍ਹ ਆਇਆ। ਸਾਡੇ ਪਾਸੇ ਤੋਂ ਫੁਰਤੀਲੇ ਵੀਰ ਤਲਵਾਰਾਂ ਘੁਮਾਉਂਦੇ ਚੱਲ ਪਏ। ਅਲਫ ਖਾਨ ਭੱਜ ਗਿਆ। ਉਸਨੇ ਆਪਣਾ ਸਾਜ਼ੋ-ਸਮਾਨ ਵੀ ਨਾ ਸੰਭਾਲਿਆ। ਉਸਦੇ ਸਾਥੀ ਵੀ ਡਟਣ ਦੀ ਬਜਾਏ ਬਿਨਾਂ ਭੱਜ ਗਏ। ਗੁਰੂ ਜੀ ਨੇ 8 ਦਿਨ ਨਦੀ ਦੇ ਕੰਢੇ ਡੇਰਾ ਕੀਤਾ। ਚੰਗੀ ਤਰ੍ਹਾਂ ਸਾਰੇ ਰਾਜ ਮਹਿਲਾਂ ਨੂੰ ਵੇਖਿਆ। ਨਦੌਣ ਦੀ ਲੜਾਈ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਿੱਜੜ ਵਾਲੀਆ ਦਿਆਲ ਚੰਦ ਨਾਲ ਮੁਕਾਬਲਾ ਹੋ ਗਿਆ। ਦਿਆਲ ਚੰਦ ਆਪਣੇ ਸਮੇਂ ਦਾ ਪ੍ਰਸਿੱਧ ਸੂਰਮਾ ਸਮਝਿਆ ਜਾਂਦਾ ਸੀ। ਉਸਨੇ ਕੁਝ ਸੈਨਿਕਾਂ ਨਾਲ ਗੁਰੂ ਸਾਹਿਬ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤੇ ਗੁਰੂ ਸਾਹਿਬ ਉੱਤੇ ਤੀਰ ਦੇ ਕਈ ਵਾਰ ਕੀਤੇ, ਪਰ ਗੁਰੂ ਸਾਹਿਬ ਹਰ ਵਾਰ ਬਚਦੇ ਗਏ। ਫਿਰ ਗੁਰੂ ਸਾਹਿਬ ਨੇ ਉਸ ਨੂੰ ਕਿਹਾ, "ਤੂੰ ਤਿਆਰ ਹੋ ਜਾ, ਤੂੰ ਬਚ ਨਹੀਂ ਸਕੇਂਗਾ।" ਉਹ ਇਸ ਦੇ ਉੱਤਰ ਵਿੱਚ ਬੜੀ ਉੱਚੀ ਬੋਲ ਕੇ ਜੰਗ ਦੇ ਵਿੱਚ ਗੱਜਿਆ। ਗੁਰੂ ਸਾਹਿਬ ਨੇ ਗੋਲੀ ਚਲਾਈ ਜੋ ਦਿਆਲ ਚੰਦ ਦੇ ਸਰੀਰ 'ਤੇ ਜਾ ਲੱਗੀ। ਉਹ ਰੋਸ ਨਾਲ ਭਰਿਆ ਹੋਇਆ ਧਰਤੀ ਉੱਪਰ ਡਿੱਗ ਪਿਆ ਅਤੇ ਪ੍ਰਾਣ ਤਿਆਗ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।